ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਮਤਲਬ ਬੜੀ ਮਤਲਬ ਹੁਣੀ ਸਾਨੂੰ ਭੇਜੀ ਗਈ ਹੈ ਤੇ ਦੂਸਰੀ ਗੱਲ ਇਹ ਹੈ ਕਿ ਬੜੀ ਵਾਇਰਲ ਜਾਂਦੀ ਹੈ। ਕਿਹਾ ਜਾਂਦਾ ਵੈ ਕਿ PM ਮੋਦੀ ਜਿਹੜੇ ਨੇ ਉਹ Diljit Dosanjh ਨਾਲ ਮਿਲੇ ਨੇ ਤੇ ਉਹਨਾਂ ਦੀ ਆਪਸ 'ਚ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਨੇ, ਉਹਦੇ ਤੇ ਕੀ ਮੁੱਦੇ ਵਾਸਤੇ ਉਹ ਆਪਸ 'ਚ ਮਿਲੇ ਨੇ ਤੇ ਜਿਹੜੀਆਂ ਉੱਥੇ ਗੱਲਾਂ ਬਾਤਾਂ ਹੋਈਆਂ ਨੇ, ਉਹ ਅਸੀਂ ਅੱਜ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਉਹਨਾਂ ਦੀ ਲਾਈਵ ਜਿਹੜੀ ਹੈ ਉਹ ਚੱਲਣ ਦੀ ਹੈ ਤੇ ਚਲੋ ਉਹ ਵੇਖਦੇ ਆ ਤੇ ਉਹਨਾਂ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਨੇ ਆ ਤੇ ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਦੇ।
ਗੱਲਬਾਤ ਕਰਦੇ ਆ।
आपका इंटरव्यू देखा था सर अभी एक हाल ही में। हमारे लिए आप प्रधानमंत्री एक बहुत बड़ा पद है, तो हम शायद एक जो उसके पीछे एक माँ और बेटा और इंसान है, वो कई बार वो भूल जाता है, क्योंकि एक औहदा बहुत बड़ा है। जब आप अपने माँ को लेके और गंगा मैया को लेके वो दिल भरा, वो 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 टच होता है। एक्चुअली ये दिल से बात निकली है तभी दिल तक गई। ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ, ਦਿਸਦਾ ਹੀ ਨਹੀਂ। ਮੈਂ ਕਿਹਾ ਅੱਖਾਂ ਬੰਦ ਕਰ, ਧਿਆਨ ਧਰ, ਮਹਿਸੂਸ ਕਰ, ਗੁਰੂ ਨਾਨਕ ਤਾਂ ਅੰਗ ਸੰਗ ਹੈ, ਤੂੰ ਹੀ ਬਸ ਗੈਰ ਹਾਜ਼ਰ ਹੈ। ਗੁਰੂ ਨਾਨਕ, ਗੁਰੂ ਨਾਨਕ, ਗੁਰੂ ਨਾਨਕ।
Diljit Dosanjh ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ। ਹਾਲਾਂਕਿ ਤਸਵੀਰਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੋਸ਼ਲ ਮੀਡੀਆ ਪੇਜ ਤੋਂ ਅਪਲੋਡ ਕੀਤੀਆਂ ਗਈਆਂ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨੇ Diljit Dosanjh ਨੂੰ ਮੁਲਾਕਾਤ ਦੇ ਲਈ ਬੁਲਾਇਆ ਸੀ। ਇਸ ਤੋਂ ਬਾਅਦ ਇਹ ਮੁਲਾਕਾਤ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Diljit Dosanjh ਨੂੰ ਸਵਾਗਤ ਵਜੋਂ ਦੀ ਸਤਿ ਸ਼੍ਰੀ ਅਕਾਲ ਕਿਹਾ ਅਤੇ ਸੰਬੋਧਨ ਕੀਤਾ ਅਤੇ Diljit Dosanjh ਦੇ ਨਾਲ ਯੋਗ ਅਤੇ ਘਰੇਲੂ ਗੱਲਾਂ ਬਾਤਾਂ ਤੋਂ ਇਲਾਵਾ ਸਿੱਖ ਫਿਲਾਸਫੀ ਦੇ ਉੱਤੇ ਵੀ ਗੱਲਾਂ ਕੀਤੀਆਂ ਨੇ। ਇਹ ਕੁਝ ਸੈਕਿੰਡ ਦੀ ਤਸਵੀਰਾਂ ਨੇ ਜੋ ਸਾਹਮਣੇ ਆਈਆਂ ਨੇ। ਅਗਲੇ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇੱਕ ਕੋਈ ਹੋਰ ਵੀਡੀਓ ਜਿਹੜੀ ਆ ਉਹ ਜਾਰੀ ਕਰ ਦਿੱਤੀ ਜਾਵੇ, ਪਰ ਹਾਲ ਦੀ ਘੜੀ ਇਸ ਵੀਡੀਓ ਨੂੰ ਲੈ ਕੇ ਸਵਾਲ ਵੀ ਉੱਠ ਰਹੇ ਨੇ। Diljit Dosanjh punjabi ਗਾਇਕ ਹੈ ਜੋ ਬਿਲਬੋਰਡ ਮੈਗਜ਼ੀਨ ਦੇ ਉੱਤੇ ਟਾਈਟਲ ਪੇਜ ਤੋਂ ਵੀ ਜਿਹੜਾ ਹੈ ਆਪਣੀ ਛਾਪ ਛੱਡ ਚੁੱਕਿਆ ਹੈ ਅਤੇ ਕਿਸਾਨ ਅੰਦੋਲਨ ਦੇ ਵਿਚਾਲੇ ਪ੍ਰਧਾਨ ਮੰਤਰੀ ਦੇ ਵੱਲੋਂ ਦਿਲਜੀਤ ਦੇ ਨਾਲ ਕੀਤੀ ਗਈ ਮੁਲਾਕਾਤ ਨੂੰ ਸਿਆਸਤ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਪਹਿਲੀ ਜਨਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੈਬਨਿਟ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਿਸਾਨਾਂ ਦੇ ਲਈ ਫੈਸਲੇ ਕੀਤੇ ਗਏ ਅਤੇ ਮੀਟਿੰਗ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨ ਸਮਰਪਿਤ ਦੱਸਿਆ ਤੇ ਉਸੇ ਹੀ ਦਿਨ Diljit Dosanjh ਦੇ ਨਾਲ ਮੁਲਾਕਾਤ punjab ਦੇ ਵਿੱਚ ਲੋਕਪ੍ਰਿਯਤਾ ਖੱਟਣ ਦੇ ਲਈ ਵੀ ਦੱਸੀ ਜਾ ਰਹੀ ਹੈ। ਹਾਲਾਂਕਿ ਅੰਦੋਲਨ punjab ਦੀਆਂ ਸਰਹੱਦਾਂ ਦੇ ਉੱਤੇ ਹੀ ਹੋ ਰਿਹਾ ਹੈ।
हम पढ़ते थे कि मेरा भारत महान। जब मैं भारत घूमा ना जी पूरा, तो मेरे को पता चला ये क्यों कहते हैं मेरा भारत महान।
सचमुच में भारत की विशालता एक अपनी शक्ति है।
हाँ जी।
हम लोग एक वाइब्रेंट सोसाइटी है।
भारत में सबसे बड़ा कोई जादू जिसको कह लो तो वो योग है।
और जिसने योगा को अनुभव किया है वो उसकी ताकत जानता है।
हाँ जी सर, मैंने आपका इंटरव्यू देखा था सर अभी एक हाल ही में। हमारे लिए आप प्रधानमंत्री एक बहुत बड़ा पद है, तो हम शायद एक जो उसके पीछे एक माँ और बेटा और इंसान है वो कई बार वो भूल जाता है, क्योंकि एक औहदा बहुत बड़ा है। जब आप अपने माँ को लेके और गंगा मैया को लेके वो दिल भरा वो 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 टच होता है सर। एक्चुअली ये दिल से बात निकली है तभी दिल तक गई। ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ ਹੀ ਨਹੀਂ, ਮੈਂ ਕਿਹਾ ਅੱਖਾਂ ਬੰਦ ਕਰ ਧਿਆਨ ਧਰ ਮਹਿਸੂਸ ਕਰ।
ਅੱਛਾ, ਵੇਖਿਆ ਜਾਏ ਨਾ ਤੇ ਉਹਨਾਂ ਨੇ ਛੋਟਾ ਜਿਹਾ ਇੱਕ ਕਲਿੱਪ ਜਿਹੜਾ ਵੇ ਉਹ ਸਭ ਨਾਲ ਸਾਂਝਾ ਕੀਤਾ ਵੈ ਕਿ ਕਿ ਉਹਦਾ ਨਾਮ ਹੈ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹ ਜਿਹੜੇ ਨੇ Diljit Dosanjh ਨੂੰ ਮਿਲੇ ਨੇ। ਤੇ ਜਿਵੇਂ ਕਿਹਾ ਜਾਂਦਾ ਵੇ ਕਿ Diljit Dosanjh ਦੀਆਂ ਜਿਹੜੀਆਂ ਚੜ੍ਹਾਈਆਂ ਨੇ ਹਰ ਤਰਫ ਨੇ, ਤੇ ਇੱਕ ਵੇਖਿਆ ਜਾਏ ਕਿ punjab ਜਿਹੜਾ ਨਾ ਉਹਦੇ ਵਾਸਤੇ Diljit Dosanjh ਨੇ ਵੇਖਿਆ ਜਾਏ ਕਿ ਹਰ ਤਰਫ punjab ਦਾ ਬੋਲਬਾਲਾ ਕੀਤਾ, ਕਿਉਂਕਿ ਜਿਹੜਾ ਉਹਨਾਂ ਦਾ ਉਹ ਡਾਇਲੋਗ ਹੈ ਨਾ, punjabi ਆ ਗਏ ਹੋਏ, ਉਹ ਹਰ ਤਰਫ ਹੀ ਵੇਖੋ ਕਿ ਭਾਵੇਂ ਉਹ ਚੜ੍ਹਦਾ punjab, ਲਹਿੰਦਾ punjab, ਦੁਨੀਆ ਦਾ ਕੋਈ ਵੀ ਕੋਨਾ ਵੈ, ਉਹ ਜਿੱਥੇ ਜਿੱਥੇ Diljit Dosanjh ਦਾ ਸ਼ੋਅ ਲੱਗਾ ਉੱਥੇ ਉੱਥੇ ਤੀਕਰ ਇਸ ਚੀਜ਼ ਦੀ ਗੋ ਮਤਲਬ ਗੂੰਜ ਜਿਹੜੀ ਆ ਸੁਣਾਈ ਸੁਣਾਈ ਦਿੰਦੀ ਹੈ।
ਹਰ ਤਰਫ ਨੇ ਵਾਕਈ ਬੋਲਬਾਲਾ ਕੀਤਾ। ਆ ਗਏ ਲਹਿੰਦਾ punjab, ਦੁਨੀਆ, ਹਾਂਜੀ, ਸ਼ੋਅ ਲੱਗਾ, ਗੂੰਜ ਜਈ ਉਹ ਸੁ- ਸੁਣਾਈ ਦੇ
ਤੇ ਵੇਖਿਆ ਜਾਏ ਕਿ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਕੋਈ ਛੋਟਾ ਅਹੁਦਾ ਨਹੀਂ ਹੁੰਦਾ ਪੀਐਮ ਜਿਹੜਾ ਨਾ, ਤੇ ਉਹ ਜਿਹੜੇ ਨੇ Diljit Dosanjh ਨਾਲ ਮਿਲੇ ਨੇ, ਸਮਝ ਲਓ ਕਿ punjab ਉਹਨਾਂ ਨੇ ਆਪਣਾ ਆਪਣੇ ਆਪ ਨੂੰ ਤੇ punjab ਨੂੰ ਇੰਨਾ ਪ੍ਰੋਮੀਨੈਂਟ ਕੀਤਾ ਹੈ ਨਾ ਕਿ ਵੇਖੋ ਉਹ ਵੀ ਅੱਜ ਮਿਲਣ ਵਾਸਤੇ
ਨਹੀਂ ਹੁੰਦਾ ਵਾਕਈ। ਮਿਲੇ ਮਿਲਣ ਵਾਸਤੇ
ਮਿਲਣ ਵਾਸਤੇ ਬੁਲਾਇਆ।
ਮਜਬੂਰ ਹੋ ਗਏ ਨੇ, ਮਜਬੂਰ ਹੋ ਗਏ ਨੇ। ਤੇ ਇਹ ਇੰਜ ਦੀਆਂ ਜਿਹੜੀਆਂ ਚੜ੍ਹਾਈਆਂ ਨੇ ਨਾ ਰੱਬ ਹਰ ਭਰਾ ਨੂੰ ਦੇਵੇ, ਬਿਲਕੁਲ, ਕਿ ਮਤਲਬ ਇੱਕ ਦਿਲ ਖੁਸ਼ ਹੋ ਜਾਂਦਾ ਕਿ ਜਦੋਂ ਪੰਜਾਬੀਆਂ ਦਾ ਨਾਂ ਕਿਤੇ ਵੱਡੀ ਜਗ੍ਹਾ ਤੇ ਆਏ ਕਿਸੇ ਤਰ੍ਹਾਂ, ਹਾਂ ਦਿਲ ਖੁਸ਼ ਹੋ ਜਾਂਦਾ ਹੈ,
ਹਰ ਭਰਾ ਨੂੰ ਦੇਵੇ ਬੜੀ ਬੇਸ਼ੱਕ। ਤਰੱਕੀ ਜੇ ਇਦਾਂ ਇਸ ਤਰ੍ਹਾਂ ਤਰੱਕੀ ਕਰਦਿਆਂ ਵੇਖੀਏ ਤੇ ਵਾਕਈ ਦਿਲ ਖੁਸ਼ ਹੁੰਦਾ ਹੈ ਤੇ ਇੱਕ ਦਿਲੋਂ ਦੁਆ ਨਿਕਲਦੀ ਹੈ ਕਿ ਅੱਲਾਹ ਪਾਕ ਸਾਡੇ ਵੀਰਾਂ ਨੂੰ ਹੋਰ ਜ਼ਿਆਦਾ ਤਰੱਕੀ ਅਤਾ ਕਰੇ।
ਹੋਰ ਜ਼ਿਆਦਾ ਤਰੱਕੀਆਂ ਨੇ। ਤੇ ਵਾਕਈ ਹੀ ਇੱਕ ਬੜੀ ਵੱਡੀ ਗੱਲ ਹੈ। ਤੇ ਉਸ ਤੋਂ ਬਾਅਦ ਹੁਣ ਬਾਕੀ ਹੈ ਕਿ ਜਦੋਂ ਉਹਨਾਂ ਨੇ ਛੋਟਾ ਜਿਹਾ ਮਤਲਬ ਉਹ ਚਲਾਇਆ ਸੀ ਤੇ ਲਾਈਵ ਵਿੱਚ ਦੁਬਾਰਾ ਦੁਬਾਰਾ ਹੀ ਉਹ ਰਿਪੀਟ ਕਰੀ ਜਾਂਦੇ ਨੇ ਕਿ ਕਿਵੇਂ ਉਹ ਮਿਲੇ ਨੇ ਤੇ ਕਿਵੇਂ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਗੱਲਾਂ ਸੁਣੀਆਂ ਕਿ ਅਸੀਂ ਮੈਂ ਜਦੋਂ ਅਸੀਂ ਛੋਟੇ ਹੋਏ ਪੜ੍ਹਦੇ ਰਹੇ ਹਾਂ ਕਿ ਮੇਰਾ ਭਾਰਤ ਮਹਾਨ,
ਹਾਂਜੀ, ਰਿਪੀਟ ਕਰੀ ਜਾ ਰਹੇ। ਹਾਂਜੀ,
ਮਹਾਨ ਤੇ
ਮਹਾਨ ਤੇ ਉਹ ਹੁਣ ਪਤਾ
ਤੇ ਹੁਣ
ਕਹਿੰਦਾ ਮੈਂ ਘੁੰਮ ਕੇ ਹੁਣ ਪਤਾ ਚੱਲਿਆ
ਚੱਲਿਆ। ਹਾਂ,
ਮੈਂ ਜਦੋਂ ਜਦੋਂ ਪੂਰਾ ਭਾਰਤ ਘੁੰਮਿਆ ਤੇ ਮੈਨੂੰ ਪਤਾ ਚੱਲਿਆ ਕਿ ਮੇਰਾ ਭਾਰਤ ਨੂੰ ਮਹਾਨ ਕਿਉਂ
ਮਹਾਨ ਕਿਉਂ।
ਮਹਾਨ ਕਿਉਂ
ਕਿਹਾ ਜਾਂਦਾ। ਨੋ ਡਾਊਟ ਵੇਖਿਆ ਜਾਏ ਕਿ ਅਗਰ ਨਾ ਇੱਕ ਸਾਈਡ ਤੇ ਪੀਐਮ ਨੂੰ ਦੇਖਿਆ ਜਾਏ ਤੇ ਪੀਐਮ ਨੇ ਇੰਡੀਆ ਭਾਰਤ ਜਿਹੜਾ ਪਹਿਲੇ ਜੋ ਸੀ ਨਾ ਤੇ ਹੁਣ ਦੇ ਵਿੱਚ ਬੜਾ ਫਰਕ ਆ ਗਿਆ, ਬਹੁਤ ਫਰਕ ਆ ਗਿਆ, ਹਰ ਚੀਜ਼ 'ਚ ਡਿਵੈਲਪਮੈਂਟ ਆ ਗਈ ਹੈ।
ਹੁਣ ਦੇ ਵਿੱਚ ਬੜਾ ਫਰਕ ਆ, ਡਿਵੈਲਪਮੈਂਟ ਆ ਗਈ।
ਲੇਕਿਨ ਜਿੱਥੇ ਹਰ ਚੀਜ਼ 'ਚ ਡਿਵੈਲਪਮੈਂਟ ਆ ਗਈ ਹੈ, ਉੱਥੇ punjab ਦੇ ਬਾਰੇ 'ਚ ਖਾਸ ਤੌਰ ਤੇ punjab ਦੇ ਬਾਰੇ 'ਚ ਵੀ ਹੁਣ ਇਹਨਾਂ ਨੂੰ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ।
ਬਾਕੀ ਜਿਹੜੇ ਸਟੇਟਾਂ ਨੇ, ਉਹ ਤੇ ਡਿਵੈਲਪ ਹੋਈਆਂ ਹੀ ਹੋਈਆਂ ਨੇ, ਹੁਣ punjab ਵਾਲਿਆਂ ਨਾਲ ਜਾ ਕੇ ਕੁਛ ਨਾ ਕੁਛ ਕਰਨਾ ਚਾਹੀਦਾ ਤਾਂ ਕਿ punjab ਜਿਹੜਾ ਨਾ ਉਹ ਇਹ- ਜਿਹਨੂੰ ਐਵੇਂ ਨਹੀਂ ਸੋਨੇ ਦੀ ਚਿੜੀਆ,
punjab ਵੱਲ ਹਾਂਜੀ ਕਰਨਾ ਚਾਹੀਦਾ ਹੈ। ਖੁਸ਼ਹਾਲੀ ਦੀ ਰਾਹ ਤੇ ਜਿਹੜਾ ਨਾ ਹੋਰ ਅੱਗੇ ਵੱਧ ਵੱਧ ਸਕੇ।
ਹਾਂ, punjab ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ, ਠੀਕ ਹੈ।
ਸੋਨੇ ਦੀ ਚਿੜੀ ਕਿਹਾ ਜਾਂਦਾ ਹੈ, ਹਾਂਜੀ।
ਤੇ punjab ਨੂੰ ਸੋਨੇ ਦੀ ਚਿੜੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਹਰ ਬੰਦੇ ਦੀ ਨਜ਼ਰ ਹੀ punjab ਦੇ ਉੱਤੇ,
ਨਜ਼ਰ ਹੀ punjab ਤੇ, ਕਿਉਂਕਿ ਉੱਥੇ ਦੀ ਖੂਬਸੂਰਤੀ, ਉੱਥੇ ਦੀ ਉੱਥੇ ਦਾ ਰਹਿਣ ਸਹਿਣ ਦੀ ਹਰ ਚੀਜ਼ ਹੀ punjab 'ਚ ਬਣਦੀ ਹੈ ਨਾ।
ਹਰ ਚੀਜ਼ ਹੀ punjab 'ਚ ਬਣਦੀ ਹੈ।
ਅੱਲਾਹ ਪਾਕ ਨੇ ਤੇ ਹਰ ਨਿਆਮਤ ਹੀ ਅਤਾ ਕੀਤੀ।
ਤੇ ਹਾਂ, ਤੇ punjab ਵੇਖਿਆ ਜਾਏ ਕਿ ਜਿਵੇਂ punjab ਪਹਿਲੇ ਸੀ ਲਹਿੰਦਾ ਤੇ ਚੜ੍ਹਦਾ ਇਕੱਠਾ ਸੀ, ਉਦੋਂ ਵੀ ਮਤਲਬ ਵੇਖਿਆ ਜਾਏ ਕਿ punjab ਨੂੰ ਦੋ ਹਿੱਸਿਆਂ 'ਚ ਕਹਿੰਦੇ ਸੀ, ਜਿੰਜ ਇਹ ਦੋ ਭਰਾ ਨੇ ਤੇ ਉਹਨਾਂ ਨੂੰ ਵੰਡ ਦਿੱਤਾ ਕਿ ਤੂੰ ਇੱਧਰ ਚਲੇ ਜਾ ਤੇ ਤੂੰ ਇੱਧਰ ਚਲੇ ਜਾ, ਵਿੱਚ ਚ ਦੀਵਾਰ ਖੜੀ ਕਰ।
ਚੜ੍ਹਦਾ ਇਕੱਠਾ ਸੀ। ਵੰਡ ਦਿੱਤਾ ਹੈ ਦੀਵਾਰ। ਲੇਕਿਨ ਇਹ ਕਿ ਖਿੱਚ ਅੱਜ ਵੀ ਇੱਧਰਲੇ punjab ਨੂੰ ਵੀ ਉੱਧਰਲਿਆਂ ਲੋਕਾਂ ਦੀ ਹੁੰਦੀ ਤੇ ਉੱਧਰਲਿਆਂ ਨੂੰ ਉਹਨਾਂ ਦੀ ਵੀ ਹੁੰਦੀ ਹੈ,
ਇੱਧਰਲੇ ਨਹੀਂ, ਇੱਧਰਲੇ।
ਇੱਧਰ ਦਿਆਂ ਦੀ ਹੁੰਦੀ ਹੈ ਵਾਕਈ।
ਬਹੁਤ ਜ਼ਿਆਦਾ ਹੁੰਦੀ ਹੈ। ਇਹ ਨਹੀਂ ਕਿ ਹਾਂਜੀ
ਇਹ ਇਹ ਗੱਲ ਵਾਕਈ ਸਹੀ ਹੈ ਕਿ ਜਿਹੜਾ ਦਿਲਾਂ 'ਚ ਮੁਹੱਬਤ ਹੈ, ਦਿਲਾਂ ਵਿੱਚ ਪਿਆਰ ਹੈ, ਉਹ ਨਹੀਂ ਖਤਮ ਹੋ ਸਕਦੀ ਭਾਵੇਂ ਵੰਡ ਜਿੰਨੀ ਵੀ ਮਰਜ਼ੀ ਹੋਵੇ।
ਮੁਹੱਬਤ ਹੈ ਨਾ, ਉਹ ਨਹੀਂ ਖਤਮ ਹੋ ਸਕਦੀ, ਉਹ ਨਹੀਂ ਖਤਮ ਹੋ ਸਕਦੀ, ਜੋ ਮਰਜ਼ੀ ਹੋ ਜਾਵੇ। ਹਾਂਜੀ, ਜਿੰਨੀ ਮਰਜ਼ੀ ਹੋਵੇ।
ਉਹ ਕਹਿੰਦੇ ਆ ਨਾ ਕਿ ਭਰਾ ਤੇ ਭਾਵੇਂ ਦੋ ਹੀ ਸਨ, ਲੇਕਿਨ ਮਾਂ ਵਾਸਤੇ ਦੋਵੇਂ ਬਰਾਬਰ,
ਦੋ ਹੀ ਸਨ, ਦੋਵੇਂ ਹੀ ਬਰਾਬਰ ਸਨ ਵਾਕਈ।
ਬਰਾਬਰ ਸੀ।
ਦੋਵੇਂ ਬਰਾਬਰ ਹੁੰਦੇ ਨੇ। ਤੇ punjab ਦਾ ਸਮਝ ਲਓ ਕਿ punjab ਦੀ ਮਾਂ ਇੱਕ ਹੈ, ਠੀਕ ਹੈ, ਤੇ ਬਾਕੀ ਉਹ ਦੋ ਭਰਾ ਨੇ, ਇੱਕ ਉਧਰ ਵਸਦਾ ਪਿਆ,
ਇੱਕ ਦੋ ਭਰਾ,
ਇੱਕ
ਇੱਕ ਇੱਧਰ
ਇੱਕ ਉੱਧਰ ਵਸਦਾ
ਇੱਧਰ ਵਾਸਤੇ
ਵਸਣ ਡਿਆ, ਲੇਕਿਨ ਮਾਂ ਵਾਸਤੇ ਦੋਵੇਂ ਪਿਆਰੇ ਨੇ,
ਬਰਾਬਰ
ਦੋਵੇਂ ਪਿਆਰੇ ਨੇ ਵਾਕਈ।
ਦੋਵੇਂ ਲਾਡਲੇ ਨੇ।
ਬਰਾਬਰ।
ਤੇ ਦੂਸਰੀ ਗੱਲ ਵੇਖੀ ਜਾਏ Diljit Dosanjh ਵੱਲ, ਤੇ ਵਾਕਈ ਹੀ ਰੱਬ ਨੇ ਉਹਨਾਂ ਨੂੰ ਇੰਨੀਆਂ ਚੜ੍ਹਾਈਆਂ ਦਿੱਤੀਆਂ ਨੇ, ਪਰੇਸ਼ਾਨੀਆਂ ਉਹਨਾਂ ਦੇ ਰਸਤੇ 'ਚ ਆਉਂਦੀਆਂ ਨੇ, ਮੁਸ਼ਕਲਾਂ ਉਹਨਾਂ ਦੇ ਰਸਤੇ 'ਚ ਆਉਂਦੀਆਂ ਨੇ, ਪਰ ਵੇਖੋ ਕਿ ਫਿਰ ਵੀ ਉਹਨਾਂ ਨੇ ਆਪਣੇ ਆਪ ਨੂੰ, punjabi ਜ਼ਬਾਨ ਨੂੰ, punjabi ਮਾਂ ਬੋਲੀ ਨੂੰ, ਇਹਨਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਿਆ, ਹਮੇਸ਼ਾ ਹੀ ਉੱਚੀ ਜਗ੍ਹਾ ਤੇ ਰੱਖਿਆ ਹੈ ਕਿ ਹਰ ਬੰਦਾ ਜਿਹੜਾ ਨਾ ਜਦੋਂ Diljit Dosanjh ਦਾ ਨਾਂ ਆਉਂਦਾ ਤੇ ਪ੍ਰਾਊਡ ਫੀਲ ਕਰਦਾ, ਕਿਉਂਕਿ ਉਹਨਾਂ ਦਾ ਉਹ ਜਿਹੜਾ ਬੋਲ ਹੈ ਨਾ, ਉਹ ਬਹੁਤ ਵਧੀਆ ਕਿ punjabi ਆ ਗਏ।
ਹਮ ਜ਼ੁਬਾਨ ਚੜ੍ਹਦੀ ਕਲਾ ਦੇ ਵਿੱਚ ਰੱਖਿਆ। ਫੀਲ ਕਰਦਾ ਹੈ ਵਾਕਈ। ਵਧੀਆ। ਹਰ ਇਨਸਾਨ ਦੇ ਦਿਲ 'ਚ ਜਿਹੜਾ ਹੈ ਨਾ, ਉਹ ਇੱਕ ਬੋਲ ਹੀ ਜਗ੍ਹਾ ਕਰ ਗਿਆ।
ਬਿਲਕੁਲ, ਉਹ ਜ- ਹਾਂ, ਉਹ ਬੋਲ ਜਿਹੜਾ ਉਹ ਬਹੁਤ ਵਧੀਆ ਤੇ ਵਾਕਈ ਹੀ ਉਹਦੀ ਵਜ੍ਹਾ ਤੋਂ ਹੀ ਹਰ ਜਗ੍ਹਾ ਇਹਨਾਂ ਦੀ ਚੜ੍ਹਾਈ ਹੈ।
ਬਹੁਤ ਜ਼ਿਆਦਾ। ਬਹੁਤ ਵਧੀਆ। ਹਰ ਜਗ੍ਹਾ ਜਾਂਦੀ ਚੜ੍ਹਾਈ।
ਤੇ ਨੋ ਡਾਊਟ ਕਿ ਉਹ punjab ਦਾ ਇੱਕ ਕਹਿ ਲਓ ਕਿ ਇੱਕ ਹੁਣ ਹੀਰਾ ਹੈ, ਉੱਭਰਦਾ ਹੋਇਆ ਸਿਤਾਰਾ ਹੈ, ਤੇ ਰੱਬ ਇੰਨਾ ਇੰਝ ਹੀ ਇਹਨਾਂ ਨੂੰ ਤਰੱਕੀਆਂ ਦਿੰਦਾ ਰਹੇ ਤੇ ਇੰਝ ਹੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੀਰਾ ਹੈ ਵਾਕਈ। ਤਰੱਕੀ।
ਬਾਕੀ ਇਹਦੇ ਪਿੱਛੇ ਜਿਹੜਾ ਮਕਸਦ ਸੀ, ਉਹ ਤੇ ਹੁਣ ਜਿਵੇਂ ਜਿਵੇਂ videos ਆਉਣਗੀਆਂ ਤੁਮੇ ਪਤਾ ਚੱਲੇਗਾ ਕਿ ਕੀ ਇਹਦੇ ਪਿੱਛੇ ਕੀ ਸੀ, ਕਿ PM ਮੋਦੀ ਕਿਉਂ ਅਹ, ਮਤਲਬ Diljit Dosanjh ਨੂੰ ਮਿਲੇ ਤੇ ਉਹਦੇ ਪਿੱਛੇ ਕੀ ਵਜ੍ਹਾ ਸੀ, ਉਹ ਸਾਨੂੰ ਅ- ਅੱਗੇ ਅੱਗੇ ਪਤਾ ਚੱਲੇਗਾ।
videos ਹਾਂਜੀ, ਪਤਾ ਚੱਲੇਗਾ ਕਿ ਇਸ ਵੀਡੀਓ ਦਾ ਅਸਲ ਮਕਸਦ ਕੀ ਸੀ। ਹਾਂਜੀ, ਮਿਲੇ। ਅੱਗੇ ਅੱਗੇ ਪਤਾ ਚੱਲੇਗਾ।
ਬਾਕੀ ਇਹ ਕਿ ਵਧੀਆ ਸੀ, ਕਿੱਦਾਂ ਦੀ ਲੱਗੀ ਤੁਹਾਨੂੰ ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਸਾਂਝੇ ਕਰੋ, ਜਾਂ ਤੁਹਾਨੂੰ ਇਸ ਬਾਰੇ ਕੁਝ ਪਤਾ ਹੋਏ
ਕੁਝ ਪਤਾ ਹੋਵੇ ਤਾਂ
ਤੇ ਉਹ ਵੀ ਸਾਡੇ ਨਾਲ
ਤੇ ਸਾਡੇ ਨਾਲ
ਵੀ ਸਾਡੇ ਨਾਲ ਆਪਣੇ
ਸਾਂਝੇ।
ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।
ਵਿਚਾਰ ਸਾਂਝੇ ਜ਼ਰੂਰ ਕਰਿਓ।
ਤੇ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਦੁਆਵਾਂ 'ਚ
ਵੀਡੀਓ ਚ ਖਿਆਲ ਰੱਖਿਓ, ਦੁਆਵਾਂ 'ਚ
ਰੱਖਿਓ, ਦੁਆਵਾਂ 'ਚ ਯਾਦ
ਯਾਦ ਰੱਖਿਓ।
ਯਾਦ ਰੱਖਿਓ, ਰੱਬ
ਰੱਬ ਰਾਖਾ।
ਰੱਖਿਓ, ਰੱਬ ਰਾਖਾ।
ਰਾਖਾ।